ਦਿਨ ਭਰ ਬੱਦਲ ਛਾਏ ਰਹਿਣਗੇ, ਇਸ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਪਮਾਨ ਨੌਂ ਤੋਂ ਲੈ ਕੇ ਗਿਆਰਾਂ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਆਈਐਮਡੀ ਦੇ ਮੁਤਾਬਿਕ ਦੱਸਦੇ ਕਿ ਨਵਾਂ ਸ਼ਹਿਰ ਸਭ ਤੋਂ ਠੰਡਾ ਰਿਹਾ ਹੈ। ਬੀਤੇ ਦਿਨੀ ਘੱਟੋ ਘੱਟ ਤਾਪਮਾਨ ਦੇ ਵਿੱਚ ਇੱਕ ਦਸ਼ਮਲਵ ਤਿੰਨ ਡਿਗਰੀ ਦਾ ਵਾਧਾ ਜ਼ਰੂਰ ਦਰਜ ਕੀਤਾ ਗਿਆ ਹੈ, ਪਰ ਮੌਸਮ ਅਜੇ ਵੀ ਬੇਹੱਦ ਠੰਡਾ ਹੈ। ਸੀਤ ਲਹਿਰ ਦਾ ਪ੍ਰਕੋਪ ਜਿਹੜਾ ਲਗਾਤਾਰ ਜਾਰੀ ਹੈ, ਕੜਾਕੇ ਦੀ ਠੰਡ ਹੈ। ਹਾਲਾਂਕਿ ਅੱਜ ਅਸੀਂ ਕਹਿ ਲਈਏ ਤਾਂ ਸਵੇਰ ਵੇਲੇ ਥੋੜਾ ਧੁੰਦ ਤੋਂ ਜਿਹੜੀ ਹੈ ਉਹ ਨਿਜਾਤ ਮਿਲੀ ਸੀ, ਪਰ ਸਾਰੇ ਜ਼ਿਲ੍ਹਿਆਂ ਵਿੱਚ ਨਹੀਂ, ਕੁਝ ਜ਼ਿਲ੍ਹਿਆਂ ਦੇ ਵਿੱਚ ਅਸੀਂ ਕਹਿ ਲਈਏ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜ਼ਰੂਰ ਠੰਡ ਤੋਂ ਠੰਡ ਦੇ ਵਿੱਚ ਤਾਂ ਉਨਾ ਹੀ ਇਜ਼ਾਫਾ ਨਜ਼ਰ ਆਇਆ, ਪਰ ਧੁੰਦ ਤੋਂ ਰਾਹਤ ਜ਼ਰੂਰ ਮਿਲੀ ਹੈ ਔਰ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਦਿਨ ਠੰਡ ਦਾ ਕਹਿਰ ਇਸੇ ਤਰੀਕੇ ਜਾਰੀ ਰਹੇਗਾ। ਤਾਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਹਾਲਾਂਕਿ ਆਉਣ ਵਾਲੇ ਸਮੇਂ 'ਚ ਮੌਸਮ ਵਿਭਾਗ ਦਾ ਬੀਤੇ ਦਿਨ ਇਹ ਕਹਿਣਾ ਸੀ ਕਿ ਔਰੰਜ ਅਲਰਟ ਜਾਰੀ ਕੀਤਾ ਜਾਏਗਾ, ਪਰ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਇੱਥੋਂ ਅੰਦਾਜ਼ਾ ਲੱਗਦਾ ਹੈ ਅਜੇ ਵੀ ਠੰਡ ਤੋਂ ਕੋਈ ਨਿਜਾਤ ਮਿਲਣ ਵਾਲੀ ਨਹੀਂ ਹੈ। ਦਿਨ ਭਰ ਬੱਦਲ ਜ਼ਰੂਰ ਛਾਏ ਰਹਿਣਗੇ ਔਰ ਸਾਫ਼ ਤੌਰ ਤੇ ਇਹ ਆਮ ਲੋਕਾਂ ਨੂੰ ਇੰਤਜ਼ਾਰ ਹੈ ਕਿ ਕਦੋਂ ਠੰਡ ਘਟੇਗੀ, ਕਿਉਂਕਿ ਠੰਡ ਜ਼ਰੂਰ ਜ਼ਿਆਦਾ ਪੈਂਦੀ ਸੀ ਪਰ ਸਮਾਂ ਬਹੁਤ ਘੱਟ ਹੁੰਦਾ ਸੀ ਪਿਛਲੇ ਸਾਲਾਂ 'ਚ, ਯਾਨੀ ਕਿ ਸੱਤ ਤੋਂ ਅੱਠ ਦਿਨ ਜਾਂ ਵੱਧ ਤੋਂ ਵੱਧ ਦਸ ਦਿਨ ਜਿਹੜੀ ਹੈ ਕਹਿਰ ਦੀ ਠੰਡ ਪੈਂਦੀ ਸੀ। ਪਰ ਇਸ ਵਾਰ ਠੰਡ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ ਪੱਚੀ ਵੀਹ ਤੋਂ ਪੱਚੀ ਦਿਨ ਹੋ ਚੁੱਕੇ ਨੇ। ਔਰ ਆਖਿਰਕਾਰ ਕਿਸ ਤਰੀਕੇ ਦੇ ਨਾਲ ਕੀ ਕੁਝ ਤਸਵੀਰ ਹੈ ਪੰਜਾਬ ਦੀ, ਇਹ ਜ਼ਰੂਰ ਵੇਖਾਂਗੇ। ਤਾਂ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਔਰ ਬਰਨਾਲਾ ਤੋਂ ਆਸ਼ੀਸ਼ ਮੌਜੂਦ ਨੇ। ਤਾਂ ਪੰਜਾਬ ਦਾ ਸਭ ਤੋਂ ਪਹਿਲਾਂ ਹਾਲ ਵੇਖਾਂਗੇ ਆਸ਼ੀਸ਼। ਹਾਲਾਂਕਿ ਅਸੀਂ ਤੁਹਾਡੇ ਪਿੱਛੇ ਵੇਖ ਰਹੇ ਹਾਂ ਕਿ ਧੁੰਦ ਕਾਫੀ ਪੈ ਰਹੀ ਹੈ, ਪਰ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ ਉੱਥੇ ਥੋੜੀ ਧੁੰਦ ਤੋਂ ਰਾਹਤ ਸੀ, ਪਰ ਠੰਡ ਓਨੀ ਹੈ। ਅੱਜ ਪੰਜਾਬ ਦੀ ਗੱਲ ਕਰੀਏ ਤਾਂ ਕੀ ਕੁਝ ਰਿਪੋਰਟ ਹੈ ਔਰ ਟੈਂਪਰੇਚਰ ਨੂੰ ਲੈ ਕੇ ਵੀ?
ਜੇ ਬਰਨਾਲਾ ਦੀ ਗੱਲ ਕਰੀਏ, ਬਰਨਾਲਾ ਵਿੱਚ ਜਿਵੇਂ ਛੱਬੀ ਜਨਵਰੀ ਦਾ ਦਿਨ, ਜਿੱਥੇ ਅੱਜ ਸਵੇਰੇ ਇੱਕ ਪ੍ਰੋਗਰਾਮ ਵਾਸਤੇ ਬੱਚੇ ਵੀ ਤਿਆਰ ਹੋ ਕੇ ਜਾਂਦੇ, ਹਾਲਾਂਕਿ ਸਕੂਲਾਂ ਛੁੱਟੀ ਹੈ, ਪਰ ਦਿਖਾਣਾ ਚਾਹਾਂਗੇ ਪਿੱਛੇ ਜਿਸ ਤਰ੍ਹਾਂ ਧੁੰਦ ਦਾ ਧੁੰਦ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਅਸੀਂ ਸ਼ਹਿਰ ਦੇ ਅੰਦਰ ਖੜੇ ਹਾਂ, ਬਾਹਰ ਮੇਨ ਸੜਕਾਂ ਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਧੁੰਦ ਹੋਈ ਪਈ ਹੈ, ਆਵਾਜਾਈ ਨੂੰ ਦਿੱਕਤ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਜਿਸ ਤਰ੍ਹਾਂ ਨਾਲ ਧੁੰਦ ਪੈ ਰਹੀ ਹੈ ਤੇ ਅੱਜ ਛੁੱਟੀ ਵੀ ਹੈ ਤੇ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ। ਇਹ ਪੂਰਾ ਦਿਨ ਸੂਰਜ ਲੋਕ ਸੂਰਜ ਨੂੰ ਉਡੀਕ ਕਰਦੇ ਨੇ ਕਿ ਸੂਰਜ ਨਿਕਲੂਗਾ ਤੇ ਠੰਡ ਦਾ ਅਸਰ ਘਟੂਗਾ, ਪਰ ਜਿਸ ਤਰ੍ਹਾਂ ਨਾਲ ਦੇਖਣ ਨੂੰ ਮਿਲ ਰਿਹਾ ਕਿ ਦੋ ਦਿਨਾਂ ਤੋਂ ਲਗਾਤਾਰ ਫੇਰ ਦੁਬਾਰਾ ਧੁੰਦ ਲਗਾਤਾਰ ਪੈਣੀ ਸ਼ੁਰੂ ਹੋ ਚੁੱਕੀ ਹੈ। ਸਵੇਰੇ ਸਵੇਰ ਦਾ ਟਾਈਮ ਹੈ, ਹਜੇ ਕਿ ਧੁੰਦ ਪੂਰੀ ਪਈ ਹੋਈ ਹੈ। ਇਸੇ ਤਰ੍ਹਾਂ ਹੀ ਦੁਪਹਿਰ ਹੁੰਦੇ ਸ਼ਾਮ ਹੋਣ ਤੋਂ ਪਹਿਲਾਂ ਹੀ ਧੁੰਦ ਦੁਬਾਰਾ ਸ਼ੁਰੂ ਹੋ ਜਾਂਦੀ ਹੈ। ਲੋਕਾਂ 'ਚ ਦੇਖਣ ਦੀ ਹੈਰਾਨਗੀ ਗੱਲ ਹੈ, ਕਿਉਂਕਿ ਅੱਗੇ ਜਦ ਤੱਕ ਲੋਹੜੀ ਤੱਕ ਜਾ ਕੇ ਇਹ ਅਸਰ ਧੁੰਦ ਦਾ ਠੰਡ ਤੇ ਅਸਰ ਘਟ ਜਾਂਦਾ ਹੁੰਦਾ, ਪਰ ਇਸ ਵਾਰ ਵੱਧਦਾ ਦੇਖਣ ਨੂੰ ਮਿਲ ਰਿਹਾ। ਦੇਖੋ ਸਾਹਮਣੇ ਦਿਖਾਵਾਂਗੇ ਜਿੱਥੇ ਲੋਕ ਆ ਰਹੇ ਨੇ, ਉਹਨਾਂ ਨੂੰ ਕੁਝ ਹਾਲਾਂਕਿ ਲਾਈਟ ਤੋਂ ਬਿਨਾਂ ਕੁਝ ਨਹੀਂ ਦਿਖਾਈ ਦੇ ਰਿਹਾ, ਚਾਹੇ ਉਹ ਮੇਨ ਸੜਕ ਹੈ ਜਾਂ ਸ਼ਹਿਰ ਹੈ ਲੋਕਲ, ਪਰ ਧੁੰਦ ਦਾ ਅਸਰ ਤੇ ਠੰਡ ਦਾ ਅਸਰ ਦੇਖਣ ਨੂੰ ਮਿਲ ਰਿਹਾ। ਇਸ ਇਸ ਨੂੰ ਲੈ ਕੇ ਕਈ ਬਹੁਤ ਦੇਖਣ ਨੂੰ ਮਿਲ ਰਿਹਾ ਕਿ ਹਸਪਤਾਲਾਂ 'ਚ ਵੀ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਜ਼ੁਰਗ ਬਿਮਾਰ ਹੋ ਰਹੇ ਨੇ, ਬੱਚੇ ਬਿਮਾਰ ਹੋ ਰਹੇ, ਤੇ ਵੱਧਦੀ ਠੰਡ ਦਿੱਕਤ ਦੇ ਰਹੀ ਹੈ। ਇਸ ਨੂੰ ਲੈ ਕੇ ਜ਼ਰੂਰ ਇੱਕ ਵੱਡੀ ਚਿੰਤਾ ਦਾ ਕਾਰਨ ਹੈ ਜੀ।
ਬਿਲਕੁਲ, ਔਰ ਬੇਹੱਦ ਅਹਿਮ ਹੈ। ਔਰ ਅਸੀਂ ਤੁਹਾਡੇ ਪਿੱਛੇ ਵੇਖ ਰਹੇ ਹਾਂ ਜਿਹੜੇ ਰੋਜ਼ਮਰਰਾ ਦੇ ਕੰਮਕਾਰ ਵਾਲੇ ਲੋਕ ਨੇ ਉਹ ਮਜਬੂਰੀ ਵਸ ਘਰੋਂ ਬਾਹਰ ਨਿਕਲਦੇ ਨੇ, ਸਭ ਨੂੰ ਕੰਮ ਕਰਨਾ ਪੈਂਦਾ, ਦੁਕਾਨਾਂ ਨੇ ਆਪੇ ਕੋਈ ਵੀ ਕੰਮ ਹੈ ਉਹ ਕਰਨਾ ਹੀ ਪਏਗਾ। ਤਸਵੀਰਾਂ ਦਿਖਾਉਂਦੇ ਰਹੋ ਤੁਸੀਂ ਸਾਨੂੰ ਆਸ਼ੀਸ਼। ਅਸੀਂ ਉਮੇਸ਼ ਦਾ ਰੁਖ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ। ਉਮੇਸ਼, ਮੌਸਮ ਤੁਹਾਡੇ ਪਿੱਛੇ ਸਾਫ਼ ਜ਼ਰੂਰ ਨਜ਼ਰ ਆ ਰਿਹਾ, ਧੁੰਦ ਸਾਨੂੰ ਨਹੀਂ ਦਿਖ ਰਹੀ, ਪਰ ਠੰਡ ਅਸੀਂ ਮਹਿਸੂਸ ਕਰ ਸਕਦੇ ਹਾਂ ਕਿੰਨੀ ਜ਼ਿਆਦਾ ਹੈ, ਕਿਉਂਕਿ ਟੈਂਪਰੇਚਰ ਕਾਫੀ ਘੱਟ ਦਰਜ ਕੀਤਾ ਜਾ ਰਿਹਾ। ਖਾਸ ਤੌਰ ਤੇ ਠੰਡ ਘਟਣ ਦਾ ਨਾਂ ਨਹੀਂ ਲੈ ਰਹੀ, ਸਭ ਦੇ ਲਈ ਇਹ ਇੱਕ ਚਿੰਤਾ ਬਣੀ ਹੋਈ ਹੈ।
ਦੇਖੋ, ਠੰਡ ਦੀ ਗੱਲ ਹੈ ਕਿ ਅੱਜ ਜੇ ਮੈਂ ਚੰਡੀਗੜ੍ਹ ਦੀ ਗੱਲ ਕਰਾਂ, ਅਸੀਂ ਕਈ ਸੈਕਟਰਸ ਨੂੰ ਹੁੰਦੇ ਹੋਏ ਮੈਂ ਇਸ ਸਮੇਂ ਮੌਜੂਦ ਹਾਂ।
ਹੂੰ
ਪੰਜਾਬ ਹਰਿਆਣਾ ਵਿਧਾਨ ਸਭਾ ਤੇ Punjab Haryana High Court, C M house ਤੇ ਲੇਕ ਦਾ ਇੱਕ ਚੌਂਕ ਹੈ। ਪਹਿਲਾਂ ਮੈਂ ਤਸਵੀਰ ਤੁਹਾਨੂੰ ਦਿਖਾ ਦਾਂ। ਮੇਰੇ ਪਿੱਛੇ ਤੁਸੀਂ ਜਿਹੜੀ ਸੜਕ ਦੇਖ ਰਹੇ ਹੋ, ਇਹ ਮੱਧੇ ਮਾਰਗ ਕਹਿ ਲਓ ਔਰ ਇਹ ਸਿੱਧੀ ਸੜਕ ਜਾਂਦੀ ਹੈ ਸੈਕਟਰ ਸੈਕਟਰ ਸਤਾਰਾਂ ਤੇ ਬਾਈ। ਤਸਵੀਰ ਜੇ ਤੁਸੀਂ ਦੇਖੋਗੇ, ਵਿਜ਼ਿਬਿਲਟੀ ਦੀ ਆਪਾਂ ਗੱਲ ਕਰੀਏ, ਅੱਜ ਧੁੰਦ ਤੋਂ ਨਿਜਾਤ ਹੈ। ਅੱਜ ਕੋਹਰੇ ਤੋਂ, ਖਾਸ ਕਰ ਜੇ ਮੈਂ ਚੰਡੀਗੜ੍ਹ ਦੀ ਗੱਲ ਕਰਾਂ, ਉੱਥੇ ਨਿਜਾਤ ਹੈ। ਵਿਜ਼ਿਬਿਲਟੀ ਆਪਾਂ ਦਿਖਾ ਰਹੇ ਹਾਂ ਕਿ ਪਿਓਰ ਤੁਹਾਨੂੰ ਵਿਜ਼ਿਬਿਲਟੀ ਨਜ਼ਰ ਆ ਰਹੀ ਹੋਏਗੀ ਦੂਰ ਤੱਕ, ਜਿੱਥੇ ਤੱਕ ਕੈਮਰਾ ਜ਼ੂਮ ਕਰਕੇ ਤੁਸੀਂ ਜੇ ਦਿਖਾਈਏ ਤਾਂ ਤੁਹਾਨੂੰ ਵਿਜ਼ਿਬਿਲਟੀ ਨਜ਼ਰ ਆ ਰਹੀ ਹੋਏਗੀ। ਹਲਕੀ ਜਿਹੀ ਇੱਕ ਕੋਹਰੇ ਦੀ, ਜਿਹਨੂੰ ਕਹਿੰਦੇ ਹਲਕੀ ਜਿਹੀ ਚਾਦਰ, ਉਹ ਦੂਰੋਂ ਨਜ਼ਰ ਆਏਗੀ, ਲੇਕਿਨ ਜੇ ਆਪਾਂ ਸੌ ਦੋ ਸੌ ਮੀਟਰ ਦੀ ਗੱਲ ਕਰੀਏ ਤਾਂ ਰੋਡ ਵਿਜ਼ਿਬਿਲਟੀ ਹੈ।
ਹੂੰ
ਦੂਜਾ ਇੱਕ ਹੋਰ ਮੈਂ ਤੁਹਾਨੂੰ ਦੂਜੀ ਪਾਸੇ ਦਿਖਾ ਦਿੰਦਾ। ਉਸ ਤੋਂ ਬਾਅਦ ਮੈਂ ਕਹੂੰਗਾ ਵੀਡੀਓ ਜਰਨਲਿਸਟ ਜਤਿੰਦਰਪਾਲ ਨੂੰ ਕਿ ਉਹ ਵੀ ਦਿਖਾਣ ਕਿ ਰਸਤਾ ਲੇਕ ਦੇ ਕੋਲ, ਇਹ ਰਸਤਾ ਲੇਕ ਨੂੰ ਜਾ ਰਿਹਾ।
ਹੂੰ
ਸੈਰ ਕਰਦੇ ਨੇ ਲੋਕੀ ਸਵੇਰੇ ਔਰ ਐਕਸਰਸਾਈਜ਼ ਕਰਨ ਆਉਂਦੇ ਨੇ, ਵਾਕ ਕਰਦੇ ਨੇ, ਤੇ ਤੁਸੀਂ ਵਿਜ਼ਿਬਿਲਟੀ ਇੱਥੇ ਵੀ ਦੇਖੋ ਕਿ ਵਿਜ਼ਿਬਿਲਟੀ ਹੈਗੀ ਹੈ। ਹਾਂ, ਇੱਕ ਉੱਦਾਂ ਕੋਹਰਾ ਹਲਕਾ ਜਿਹਾ ਉੱਪਰ ਉੱਪਰ ਜਿਹੜੀ ਪਰਤ ਹੁੰਦੀ ਹੈ ਉਹ ਜ਼ਰੂਰ ਤੁਹਾਨੂੰ ਨਜ਼ਰ ਆਏਗੀ, ਲੇਕਿਨ ਸੜਕਾਂ ਤੇ ਵਾਹਨ ਪ੍ਰੋਪਰ ਚੱਲ ਰਹੇ ਨੇ, ਲਾਈਟਿੰਗ ਕਿਸੇ ਨੇ ਨਹੀਂ ਜਲਾਈ ਹੋਈ ਹੈ, ਸਾਈਕਲਿੰਗ ਕਰ ਰਹੇ ਨੇ ਔਰ ਪ੍ਰੋਪਰ ਇੱਕ ਜਿਹੜੀ ਵਿਜ਼ਿਬਿਲਟੀ ਤੁਹਾਨੂੰ ਨਜ਼ਰ ਆਏਗੀ।
ਜੀ
ਹਾਂ, ਇੰਨਾ ਜ਼ਰੂਰ ਹੈ ਕਿ ਮੌਸਮ ਵਿਭਾਗ ਨਾਲ ਜਿੱਦਾਂ ਕੱਲ ਵੀ ਸਾਡੀ ਗੱਲ ਹੋਈ ਸੀ, ਜਿਹੜਾ ਠੰਡ ਦਾ ਹੈਗਾ, ਠੰਡ ਵਿੱਚ ਵਾਧਾ ਹੋ ਰਿਹਾ, ਨੋ ਡਾਊਟ। ਜਿਹੜੀ ਠੰਡ ਹੈ, ਸਿਰਨ ਹੈ, ਉਹ ਹੈਗੀ ਹੈ। ਟੈਂਪਰੇਚਰ ਜਿਹੜਾ ਹੈ ਉਹ ਵੀ ਡਾਊਨ ਹੀ ਹੈ ਹਲੇ ਔਰ ਸੂਰਜ ਜ਼ਰੂਰ ਅੱਜ ਉਮੀਦ ਕੀਤੀ ਜਾ ਰਹੀ ਹੈ ਖਾਸ ਕਰ ਚੰਡੀਗੜ੍ਹ ਦੀ ਕਿ ਹਾਲਾਂਕਿ ਸੂਰਜ ਨਿਕਲ ਚੁੱਕਿਆ ਹੈ, ਕਿੰਨੀ ਤਪਿਸ਼ ਹੈ ਜਾਂ ਕੀ ਹੈ ਉਹ ਹੈ, ਲੇਕਿਨ ਕੋਹਰਾ ਨਹੀਂ ਹੋਣ ਕਰਕੇ ਕਿਤੇ ਨਾ ਕਿਤੇ ਹਲਕੀ ਜੀ ਰਾਹਤ ਇੱਕ ਮਿਲੀ ਹੈ।
ਹੂੰ
ਠੰਡ 'ਚ ਜ਼ਰੂਰ ਹੈ ਵਾਧਾ ਰਹੇਗਾ, ਲੇਕਿਨ ਸੂਰਜ ਵੀ ਨਿਕਲੇਗਾ, ਇਹ ਵੀ ਇੱਕ ਵੱਡੀ ਰਾਹਤ ਹੈ, ਇੱਕ ਇੱਕ ਵੱਡਾ ਕਹਿ ਲਓ ਫੈਕਟਰ ਹੈ, ਕਿਉਂਕਿ ਛੱਬੀ ਜਨਵਰੀ ਹੈਗੀ ਹੈ ਔਰ ਲੇਕ ਤੇ ਲੋਕ ਸਾਈਕਲਿੰਗ ਕਰਦੇ ਨੇ। ਮੈਂ ਇੱਕ ਤਸਵੀਰਾਂ ਦਿਖਾਵਾਂਗਾ ਤੁਹਾਨੂੰ ਥੋੜੀ ਜੀ, ਕਿਉਂਕਿ ਉਹ ਵੀ ਜ਼ਰੂਰੀ ਹੈ।
ਹੂੰ
ਵੈਦਰ, ਮੌਸਮ ਬਿਲਕੁਲ ਕਿਵੇਂ ਹੋਏ, ਲੇਕਿਨ ਲੋਕਾਂ ਦਾ ਜੋਸ਼ ਬਰਕਰਾਰ ਹੈ। ਤੁਸੀਂ ਜੇ ਮੈਂ ਕਹਾਂਗਾ ਹਲਕੀ ਜੀ ਇੱਕ ਤਸਵੀਰ ਉਧਰ ਦਿਖਾਓ, ਮੈਂ ਤੁਹਾਨੂੰ ਦੋ ਸਾਈਕਲਿਸਟ ਨਜ਼ਰ ਆ ਰਹੇ ਹੋਣ ਤਸਵੀਰਾਂ 'ਚ, ਦੋ ਸਾਈਕਲਿਸਟ।
ਜੀ
ਇਹ ਤੁਸੀਂ ਦੇਖੋ, ਇੱਕ ਛੋਟਾ ਜਿਹਾ ਬੱਚਾ ਤੇ ਇੱਕ ਹੋਰ ਅਡਲਟ, ਇਹ ਦੋਨੋਂ ਸਾਈਕਲਿੰਗ ਕਰਦੇ ਹੋਏ ਝੰਡੇ ਲਾਏ ਹੋਏ ਨੇ ਤੇ ਲੇਕ ਵੱਲ ਕੂਚ ਕਰ ਰਹੇ ਨੇ, ਲੇਕ ਵੱਲ ਦੋਨੋਂ ਸਾਈਕਲਿਸਟ। ਇੱਕ ਇਹ ਵੀ ਮੌਸਮ ਵਿੱਚ ਦੇਖੋ ਕਿ ਕਿਵੇਂ ਕਿਵੇਂ ਪੈਕ ਹੋ ਕੇ ਇੱਕ ਬੱਚਾ ਸਾਈਕਲਿੰਗ ਕਰਦਾ ਹੋਇਆ ਜਾ ਰਿਹਾ। ਇਹ ਇਹਨਾਂ ਦਾ ਰੂਟੀਨ ਹੈ। ਤੁਸੀਂ ਇਹ ਦੇਖੋ, ਤਸਵੀਰਾਂ ਦੇਖੋ, ਤਾਂ ਇਹ ਜੋਸ਼ ਵੀ ਹੈਗਾ, ਮੌਸਮ ਭਾਵੇਂ ਕਿੰਨੇ ਦਾ ਹੋਏ, ਲੇਕਿਨ ਜਿਨ ਲੋਕਾਂ ਨੇ ਰੂਟੀਨ ਹੈ, ਮੈਂ ਇਸ ਕਰਕੇ ਦੱਸ ਰਿਹਾ ਕਿ ਸ਼ਹਿਰ ਦੀ ਇੱਕ ਆਦਤ ਹੈ ਕਿ ਲੇਕ ਤੇ ਐਕਸਰਸਾਈਜ਼ ਕਰਨ ਜਾਣਾ।
ਹੂੰ।
ਲੋਕੀ ਕਾਫੀ ਸੈਕਟਰਾਂ ਤੋਂ ਲੇਕ ਲੇਕ ਦੇ ਉੱਤੇ ਸੈਰ ਕਰਦੇ ਨੇ, ਲੇਕ ਵਾਲੀ ਰੋਡ ਤੇ ਉੱਥੇ ਸਾਈਕਲਿੰਗ ਕਰਦੇ ਨੇ। ਉਹੀ ਇੱਕ ਅਸੀਂ ਤੁਹਾਨੂੰ ਤਸਵੀਰ ਦਿਖਾਈ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਅੱਜ ਕੋਹਰੇ ਤੋਂ ਨਿਜਾਤ ਮਿਲੀ ਹੋਈ ਹੈ, ਸੂਰਜ ਨਿਕਲਿਆ ਹੋਇਆ ਹੈ ਔਰ ਵਿਜ਼ਿਬਿਲਟੀ ਜਿਹੜੀ ਹੈਗੀ ਹੈ ਉਹ ਬਹੁਤ ਸਾਫ਼ ਹੈ ਜੀ।